ਆਹ ਇਹ ਕਹਿੰਦੇ ਆ ਜੀ ਇੱਥੇ 60 ਫੁੱਟ ਡੂੰਘਾ ਪੱਟਿਆ ਹੋਇਆ। ਤੇ ਇਹ ਤੁਹਾਨੂੰ ਮੈਂ ਪਾਕਿਸਤਾਨ ਵੀ ਦਿਖਾਉਣਾ ਹੈ, ਪਾਕਿਸਤਾਨ ਦਿਖਾਉਣ ਦੀ ਕੋਸ਼ਿਸ਼ ਕਰਦਾ ਕਰੀ। ਇਹ ਔ ਰਿਹਾ ਇੱਥੇ ਟਿਕਾ ਲਾ ਡਾਕਟਰ, ਉਹ ਪਾਕਿਸਤਾਨ ਦੀਆਂ ਤਾਰਾਂ ਨੇ, ਕੰਡਿਆਲੀ ਤਾਰ ਇੱਥੋਂ ਤੁਹਾਨੂੰ ਦਿਖ ਰਹੀ ਹੈ ਸਾਰੀ। ਪਰ ਕਿਵੇਂ ਜੀ, ਤੁਹਾਡੇ ਕੋਲੇ ਕੋਈ ਨਹੀਂ ਪਹੁੰਚਿਆ ਜੀ ਸਰਕਾਰ ਵੱਲੋਂ?
ਸਰਕਾਰ ਵੱਲੋਂ ਕੋਈ ਸਹਾਇਤਾ ਨਹੀਂ ਆਈ।
ਸਰਕਾਰ ਦਾ ਬੰਦਾ ਨਹੀਂ ਆਇਆ।
ਕੋਈ ਸਹਾਇਤਾ ਨਹੀਂ ਆਈ ਸਰਕਾਰ ਵੱਲੋਂ।
ਕੋਈ ਸਹਾਇਤਾ ਨਹੀਂ ਸਰਕਾਰ ਵੱਲੋਂ ਆਈ। ਭੁੱਲਰ
ਬੱਗੇ ਵਾਲੇ ਬੈਠੇ ਸਾਰਾ ਮਹਿਕਮਾ।
ਅੱਛਾ, ਤੁਹਾਡੇ ਪਿੰਡ ਦਾ ਕਿੰਨਾ ਕੁ ਨੁਕਸਾਨ ਆ ਜੀ?
ਸਾਡਾ 1500-1600 ਕਿੱਲਾ।
1600 ਕਿੱਲਾ।
1600 ਕਿੱਲਾ ਤੁਹਾਡੇ ਪਿੰਡ ਦਾ।
ਸਾਰਾ ਪੈਲੀ ਜਿਹੜਾ 100% ਹੀ, ਹਾਂਜੀ, ਉਹ ਡੁੱਬ ਗਈ ਹੈ।
ਡੁੱਬ ਗਿਆ,
ਇਸ ਪਿੰਡ ਦੀ। ਕੱਲਾ ਪਿੰਡ ਬਾਹਰ ਆ ਸੁੱਕਾ।
ਬਾਪੂ ਜੀ ਦੱਸ ਰਹੇ ਸੀ ਵੀ ਉਹ ਕਹਿੰਦੇ ਭਾਈ ਸਾਡੇ ਪੱਲੇ ਹੈ ਨਹੀਂ ਕੁਝ। ਜੇ ਪੱਲੇ ਹੈ ਨਹੀਂ ਤਾਂ ਕੁਰਸੀਆਂ ਤੋਂ ਲਹਿ ਕੇ ਪਾਸੇ ਬਹਿ ਜਾਓ। ਤੁਹਾਨੂੰ ਕਿਸੇ ਨੇ ਕਿਹਾ ਹੈ?
ਮੈਂ ਤੇ ਹੈਰਾਨ ਆ, ਜਿੱਦਾਂ ਦੱਸਦੇ ਪਏ, ਕਹਿੰਦੇ ਵੀ ਇੱਥੇ ਕੋਈ ਲੀਡਰ ਆਏ ਸੀ, ਕਹਿੰਦੇ ਵੀ ਤੁਸੀਂ ਸੁੱਕੇ ਥਾਂ ਬੈਠੇ ਹੋ ਜਾਂ ਚਾਰਾ ਲੈ ਕੇ ਕਹਿੰਦੇ ਗਾਂਹ ਲੰਘ ਗਏ ਹੋ ਵੀ ਸੁੱਕੇ ਥਾਂ।
ਆਪ ਕਰੋ, ਕਿਸੇ ਸਮਾਜ ਸੇਵੀ ਸੰਸਥਾ ਨੂੰ ਨਹੀਂ ਦੇਣੇ। ਸਤਿ ਸ਼੍ਰੀ ਅਕਾਲ ਪੰਜਾਬੀਓ। ਪੰਜਾਬੀਓ, ਪੰਜਾਬ 'ਚ ਅੱਧਾ ਪੰਜਾਬ ਹੜ੍ਹਾਂ ਨੇ ਡੋਬ ਰੱਖਿਆ ਹੈ ਤੇ ਅਸੀਂ ਪਹੁੰਚੇ ਹਾਂ ਬਿਲਕੁਲ ਪਾਕਿਸਤਾਨ ਦੇ ਬਾਰਡਰ ਤੇ। ਪਿੰਡ ਹੈਗਾ ਮੁੱਠਿਆਂ ਵਾਲਾ, ਆਰਐਫਕੇ ਦੇ ਨਾਲ। ਆ ਪਿੱਛੇ ਦਿਖਾ ਦੇ ਪਾਣੀ ਦਾ ਹਾਲ। ਆ ਸਾਰਾ ਝੋਨਾ ਬੀਜਿਆ ਹੋਇਆ ਸੀ, ਆ ਧੁੱਸੀ ਬੰਨ੍ਹ ਤੇ ਖੜ੍ਹੇ ਆਂ ਅਸੀਂ। ਅੰਦਰ ਗੁਰਦੁਆਰਾ ਸਾਹਿਬ ਹੈ, ਢਾਣੀਆਂ ਨੇ, ਘਰ ਨੇ ਬਹੁਤ ਜ਼ਿਆਦਾ। ਤੇ ਤੁਹਾਨੂੰ ਮੈਂ ਥੋੜ੍ਹਾ ਥੋੜ੍ਹਾ ਅਸੀਂ ਸਾਰੀ ਚੀਜ਼ ਦਿਖਾਉਂਦੇ ਆਂ। ਅੱਜ ਜਿੱਥੋਂ ਆ ਸੜਕ ਪੱਟੀ ਹੈ, ਆਹ ਇਹ ਕਹਿੰਦੇ ਆ ਜੀ ਇੱਥੇ 60 ਫੁੱਟ ਡੂੰਘਾ ਪੱਟਿਆ ਹੋਇਆ। ਤੇ ਆਹ ਦੇਖੋ ਤੁਸੀਂ ਟਰਾਂਸਫਾਰਮ, ਆਹ ਟਰਾਂਸਫਾਰਮ ਦਿਖਾਈ ਉਹਲਾ, ਆਹ ਦੇਖੋ, ਆਹ ਦੇਖੋ ਕਿੰਨਾ ਕਿੰਨਾ ਪਾਣੀ ਹੈ, ਹਨਾ। ਹਾਲ ਬੇਅੰਤ ਬੁਰੇ ਨੇ। ਆ ਥੋੜ੍ਹਾ ਥੋੜ੍ਹਾ ਘੁਮਾ ਕੇ ਆਪਾਂ ਉਹ ਦਿਖਾਈਏ। ਆਹ ਕੋਠਾ ਦੇਖੋ ਮੋਟਰ ਵਾਲਾ, ਆਹ ਤੁਹਾਨੂੰ ਮੈਂ ਜ਼ੂਮ ਕਰਕੇ ਦਿਖਾ ਰਿਹਾ। ਲਓ ਜੀ, ਕੋਠਾ ਵਿੱਚ ਹੈ। ਤੇ ਤੁਹਾਨੂੰ ਮੈਂ ਪਾਕਿਸਤਾਨ ਵੀ ਦਿਖਾਉਣਾ ਹੈ, ਪਾਕਿਸਤਾਨ ਦਿਖਾਉਣ ਦੀ ਕੋਸ਼ਿਸ਼ ਕਰਦਾ ਕਰੀ। ਇਹ ਔ ਰਿਹਾ ਇੱਥੇ ਟਿਕਾ ਲਾ ਡਾਕਟਰ, ਉਹ ਪਾਕਿਸਤਾਨ ਦੀਆਂ ਤਾਰਾਂ ਨੇ, ਕੰਡਿਆਲੀ ਤਾਰ ਇੱਥੋਂ ਤੁਹਾਨੂੰ ਦਿਖ ਰਹੀ ਹੈ ਸਾਰੀ। ਪਰਲੇ ਪਾਸੇ ਪਾਕਿਸਤਾਨ ਹੈ, ਸਾਰਾ ਡੁੱਬਿਆ ਪਿਆ ਜੀ ਇਲਾਕਾ। ਤੇ ਲੋਕਾਂ ਦੇ ਦੱਸਣ ਮੁਤਾਬਕ ਕੋਈ ਸੇਵਾ ਵਾਲਾ, ਕੋਈ ਸਰਕਾਰ ਦਾ ਬੰਦਾ ਨਹੀਂ ਇੱਥੇ ਪਹੁੰਚਿਆ। ਹਾਂ, ਸਿਰਫ ਉਹ ਕਹਿੰਦੇ ਲੀਡਰ ਆਉਂਦੇ ਨੇ, ਪੁੱਛ ਕੇ, ਫੋਨ ਕਰਕੇ, ਸਾਨੂੰ ਕੋਈ ਲੋੜ ਹੋਈ ਦੱਸ ਦਿਓ, ਇੰਨਾ ਕਹਿ ਕੇ ਚਲੇ ਜਾਂਦੇ ਨੇ। ਹੁਣ ਸਰਕਾਰੀ ਹੈਲੀਕਾਪਟਰਾਂ ਨਾਲ ਕਿਤੇ ਇਹਨਾਂ ਨੂੰ ਰਾਸ਼ਨ ਮਿਲ ਜੂਗਾ? ਨਹੀਂ। ਇਹ ਕੌਣ ਨੇ? ਇਹ ਪੰਜਾਬ ਦੇ ਉਹ ਲੋਕ ਲੱਗੇ ਨੇ ਜਿਹੜੇ ਇੱਕ ਦੂਜੇ ਦੀ ਮਦਦ ਕਰਨਾ ਜਾਣਦੇ ਨੇ। ਇਹ ਆਪ ਸਾਰੇ ਮਦਦ ਕਰ ਰਹੇ ਨੇ। ਬਾਈ ਹੋਰੀਂ ਦੱਸ ਰਿਹਾ, ਪਿੱਛੇ ਤੁਹਾਨੂੰ ਮੈਂ ਸਾਰਾ ਇਕੱਠ ਵੀ ਦਿਖਾਉਣਾ ਵੀ ਕਿਵੇਂ ਜਿਹੜਾ ਇੱਥੇ ਹਾਲ ਬਦ ਤੋਂ ਬਦਤਰ ਹੈ। ਅੰਦਰਲੇ ਢਾਣੀਆਂ ਵਾਲੇ ਲੋਕ ਸਾਰੇ ਆ ਕੇ ਬਾਹਰ ਪਿੰਡ ਦੇ ਬਹਿ ਚੁੱਕੇ ਨੇ। ਉਹ ਗੁਰਦੁਆਰਾ ਸਾਹਿਬ ਦਿਖਾਈਂ ਡਾਕਟਰ। ਸੋ ਦੇਖੋ, ਸਾਰਾ ਪਾਣੀ ਦੇ ਵਿੱਚ ਘਿਰਿਆ ਹੋਇਆ ਪੂਰਾ। ਸੋ ਪਾਣੀ ਦੇ ਵਿੱਚ ਘਿਰਿਆ ਸਾਰੇ ਪਿੰਡ ਦੇ ਲੋਕ। ਬਾਈ ਸੁਖਵਿੰਦਰ ਪੀਪੀ ਹੋਰੀਂ ਅੱਜ ਇੱਥੇ ਜਿਹੜਾ ਚੋਕਰ ਹੈ ਉਹਦਾ ਗੱਟਾ ਲੈ, 200 ਗੱਟਾ ਜਾਂ 100 ਗੱਟਾ ਲੈ ਕੇ ਆਏ ਨੇ ਟਰਾਲੀ ਦੇ ਵਿੱਚ ਡੰਗਰਾਂ ਵਾਸਤੇ। ਆਹ ਦੇਖੋ, ਆਹ ਹੁਣ ਬੰਨ੍ਹ ਤੇ ਬੰਨ੍ਹ ਲਏ ਇਹਨਾਂ ਨੇ ਡੰਗਰ, ਕਿਉਂਕਿ ਪਿਛਲੇ ਪਾਸੇ ਜਿਹੜਾ ਪਾਣੀ ਹੈ, ਬਹੁਤ ਜ਼ਿਆਦਾ ਪਾਣੀ ਹੈ। ਹੁਣ ਆਪਾਂ ਘੁਮਾ ਕੇ ਇੱਧਰ ਨੂੰ ਦਿਖਾਉਂਦੇ ਡਾਕਟਰ। ਦੇਖੋ ਕਿੰਨੇ ਲੋਕ, ਕਿਉਂਕਿ ਪਿੱਛੇ ਟਰਾਲੀ ਆਉਂਦੀ ਪਈ ਆ, ਸੋ ਉਹਦੇ ਵਿੱਚ ਸਾਰਾ ਸਮਾਨ ਆ। ਤੇ ਦੱਸਣ ਮੁਤਾਬਕ ਵੀ ਭਾਈ ਕੋਈ ਨਹੀਂ ਪਹੁੰਚਿਆ। ਮੈਂ ਤੁਹਾਨੂੰ ਪਿੰਡ ਦੇ ਆਪਾਂ ਲੋਕਾਂ ਨਾਲ ਵੀ ਗੱਲਬਾਤ ਕਰਦੇ ਹਾਂ। ਫੋਨ ਟਿਕਾ ਕੇ ਥੋੜ੍ਹਾ ਜਿਹਾ ਡਾਕਟਰ ਫੜ ਲਾ ਮੇਰਾ ਭਰਾ, ਤੇ ਆਪਾਂ ਆ ਜਾ ਗੱਲਬਾਤ ਵੀ ਕਰਦੇ ਹਾਂ। ਲਿਆ ਬਈ, ਆ ਜਾ।
ਜਦੋਂ ਆਹ ਹਾਲਾਤ ਬਣਦੇ ਉਦੋਂ ਨਹੀਂ ਆਉਣਾ।
ਇਹ ਵੇਖ ਲਓ ਤੇ ਟੁੱਟਾ 23 ਦਾ ਬੰਨ ਕੋਈ ਬੰਨਣ ਆਇਆ।
ਭੁੱਲਰ ਸਾਹਿਬ ਆਏ, ਭੁੱਲਰ ਸਾਹਿਬ ਆਏ, ਉਹਦੇ ਸਾਡੇ ਹੱਥ ਖੜੇ ਆ।
ਕਿਵੇਂ ਜੀ, ਤੁਹਾਡੇ ਕੋਲੇ ਕੋਈ ਨਹੀਂ ਪਹੁੰਚਿਆ ਜੀ ਸਰਕਾਰ ਵੱਲੋਂ?
ਸਰਕਾਰ ਵੱਲੋਂ ਕੋਈ ਸਹਾਇਤਾ ਨਹੀਂ ਆਈ।
ਕੋਈ ਸਰਕਾਰ ਦਾ ਬੰਦਾ ਨਹੀਂ ਆਇਆ।
ਕੋਈ ਸਹਾਇਤਾ ਨਹੀਂ ਆਈ ਸਰਕਾਰ ਵੱਲੋਂ।
ਕੋਈ ਸਹਾਇਤਾ ਨਹੀਂ ਸਰਕਾਰ ਵੱਲੋਂ ਆਈ। ਭੁੱਲਰ ਸਾਹਿਬ ਇੱਥੇ ਆਉਂਦੇ ਆ, ਗੱਡੀ ਦਾ ਸ਼ੀਸ਼ਾ ਡਾਊਨ ਕਰਕੇ ਆਂਦੇ, ਅਜੇ ਘੱਟ ਡੁੱਬੇ ਥੋੜਾ ਜਿਹਾ।
ਹਜੇ ਘੱਟ ਡੁੱਬੇ ਆ?
ਉਹ ਬੰਨ ਤੇ ਆ ਲੈਂਦੋ ਥੋੜਾ ਜਿਹਾ।
ਕਿਹੜੇ ਭੁੱਲਰ ਸਾਹਿਬ?
ਆਪਣੇ ਐਮਐਲਏ ਰਣਬੀਰ ਸਿੰਘ ਭੁੱਲਰ।
ਨਹੀਂ ਨਾ, ਤੁਹਾਨੂੰ ਕੁਝ ਨਹੀਂ ਮਿਲਣਾ, ਥੋੜਾ ਜਿਹਾ ਹੋਰ ਹੋ ਲੈਣ ਦਿਓ।
ਥੋੜਾ ਜਿਹਾ ਹੋਰ ਹੋ ਲੈਣ ਦੋ।
ਨਹੀਂ ਜੀ, ਕੱਲ ਪਰਸੋਂ ਦਾ ਆਏ ਸੀ, ਉਹਨਾਂ ਸਿੱਧਾ ਹੀ ਆਖਤਾ ਉਹਨਾਂ ਸਾਡੇ ਕੋਲ ਕੋਈ ਚੀਜ਼ ਨਹੀਂ ਨਾ ਕੋਈ ਸਾਡੇ
ਉਹ ਸਰਕਾਰ ਵੱਲੋਂ ਮਿਲਣੀ ਨਹੀਂ ਸਾਡੇ ਵਾਸਤੇ
ਆਹ ਵੇਖੋ ਜੀ, ਸਾਡੀਆਂ ਪੈਲੀਆਂ ਨੂੰ ਬੰਨ ਜੋੜਦਾ 23 ਦਾ ਟੁੱਟਾ ਆ।
ਐਂ ਹੀ ਉਹਨਾਂ ਕਿਹਾ ਬਸ।
ਹਾਂ।
ਅੱਜ ਤੱਕ ਇਹ ਬੰਨ ਨਹੀਂ ਬਣੀਚਾ। ਡੀਸੀ ਆਉਂਦੀ ਮੈਡਮ, ਉਹ ਵੀ ਸ਼ੀਸ਼ਾ ਡਾਊਨ ਕਰਕੇ, ਨਾ ਤਹਿਸੀਲਦਾਰ ਇੱਥੇ ਆਉਂਦੇ ਆ। ਕੋਈ ਚੀਜ਼ ਮਹਿਕਮਾ ਇੱਥੇ ਅੱਜ ਤੱਕ ਨਹੀਂ ਆਣ ਕੇ ਵੜਿਆ। ਸਾਡੇ ਨਾਲ ਖਣੀ ਉਹਨਾਂ ਦੀ ਨਿੱਜੀ ਕੋਈ ਦੁਸ਼ਮਣੀ ਆ? ਸਾਨੂੰ ਦੱਸਦੇ ਨਹੀਂ ਭਾਊ, ਤੁਹਾਡੇ ਨਾਲ ਸਾਡੀ ਨਿੱਜੀ ਆ। ਉਹ ਪਿੱਛੇ ਬੈਠੇ ਰਹਿੰਦੇ ਡੇਰੇ ਲਾ ਕੇ ਸਾਰੀ ਦਿਹਾੜੀ ਤਹਿਸੀਲਦਾਰ ਉਹ
ਬੱਗੇ ਵਾਲਾ ਡੁੱਬਾ ਦੱਸੋ ਮੈਨੂੰ ਤੁਸੀਂ, ਬੱਗੇ ਵਾਲਾ ਕੀ ਡੁੱਬਾ ਵੀ? ਬੱਗੇ ਵਾਲੇ ਬੈਠੇ ਸਾਰਾ ਮਹਿਕਮਾ।
ਅੱਛਾ, ਤੁਹਾਡੇ ਪਿੰਡ ਦਾ ਕਿੰਨਾ ਕੁ ਨੁਕਸਾਨ ਆ ਜੀ?
ਸਾਡਾ 1500-1600 ਕਿੱਲਾ।
1600 ਕਿੱਲਾ।
1600 ਕਿੱਲਾ ਤੁਹਾਡੇ ਪਿੰਡ ਦਾ।
ਨਹੀਂ, ਇੱਕ ਮਿੰਟ ਤੁਹਾਨੂੰ ਦੱਸਦਾ ਜੀ, ਇੱਥੇ ਸਾਡੇ ਨਾ ਦੋ ਪਿੰਡ ਜਿਹੜੇ ਨਾ ਉਹ ਬਿਨਾਂ ਆਬਾਦੀ ਤੋਂ, ਜਿਹਨੂੰ ਬੇਚਰਾਗ ਆਖਦੇ ਨੇ।
ਹਾਂਜੀ।
ਉਹਨਾਂ ਦੀ ਮਤਲਬ ਜ਼ਮੀਨ ਵੀ ਸਾਡੇ ਪਿੰਡ ਦੇ ਨਾਲ ਹੀ ਆ। ਮਤਲਬ ਆਹ ਏਰੀਆ ਜਿੰਨਾ ਵੀ ਆ, ਜਾਮਾ ਮੇਗਾ, ਬਾਲਾ ਮੇਗਾ, ਜ਼ਮੀਨ, ਇਸ ਕਰਕੇ ਰਕਬਾ ਸਾਡੇ ਪਿੰਡ ਦਾ ਜ਼ਿਆਦਾ ਵਾ। ਇਹ ਸਾਰੇ ਇਸ ਪਿੰਡ ਕੋਲੇ ਹੀ ਇਹਨਾਂ ਪਿੰਡਾਂ ਦੀ ਜ਼ਮੀਨ, ਕਿਉਂਕਿ ਪਿੰਡ ਉਦੋਂ ਰਹੇ ਨਹੀਂ।
ਜਾਣੀ ਕਿ ਫਸਲਾਂ ਦਾ 100% ਨੁਕਸਾਨ ਆ।
100।
ਸੋ ਆਹ ਸੁਣ ਲਵੇ ਪੰਜਾਬ ਸਰ। ਜੀ ਜੀ।
ਬੇਨਤੀ ਹੋਰ ਆ ਜੀ ਸਾਨੂੰ, ਤੁਸੀਂ ਫਿਰ ਚਲੋ ਹੁਣ ਵੈਸੇ ਹੜ੍ਹਾਂ ਦਾ ਮਸਲਾ, ਇਹੋ ਜਿਹੀ ਗੱਲ ਨਹੀਂ ਕਰਨੀ ਚਾਹੀਦੀ, ਪਰ ਸਾਨੂੰ ਹੁਣ ਸਭ ਤੋਂ ਵੱਡੀ ਦਿੱਕਤ ਵੇਖੋ ਸਾਡਾ ਸ਼ਮਸ਼ਾਨ ਘਾਟ ਆ। ਸਾਡੇ ਸ਼ਮਸ਼ਾਨ ਘਾਟ ਨੂੰ ਰਾਹ ਟੁੱਟੇ ਨੂੰ 2 ਸਾਲ ਹੋ ਗਏ ਆ। ਪਤਾ ਨਹੀਂ ਅਸੀਂ ਕਿੰਨੀਆਂ ਬੇਨਤੀਆਂ ਕਰ ਚੁੱਕੇ, ਸਾਨੂੰ ਅਸੀਂ ਮੁੱਲ ਦਾ ਰਾਹ ਲੈ ਕੇ ਫਿਰ ਸ਼ਮਸ਼ਾਨ ਘਾਟ ਨੂੰ ਲੰਘਦੇ।
ਅੱਛਾ, ਜਦੋਂ ਵੋਟਾਂ ਲੈਣ ਵਾਸਤੇ ਆਪਣੇ ਸੁੱਖ ਆਉਂਦੇ ਆ।
ਹਾਂਜੀ ਬਾਈ।
ਉਦੋਂ ਤੁਸੀਂ ਮੁੱਦਾ ਰੱਖਦੇ ਨਹੀਂ ਅੱਗੇ ਵੀ ਆ ਛੱਡ
ਬਦਲਾ ਬਦਲਾ ਬਦਲਾਅ ਹੀ ਕੀਤਾ ਸੀ ਨਾ ਆਪਾਂ।
ਨਹੀਂ, ਬੜਾ ਕੁਝ ਕੀਤਾ। ਆਖਿਆ ਨੀ ਗਾ ਜੀ।
ਕੀ ਨਿਕਲਿਆ?
ਹੁੰਦਾ ਵੀ ਕਈ ਨਾ ਹੁੰਦਾ ਆਪਾਂ ਕਿਸੇ ਨੂੰ ਆਂਹਦੇ।
ਹੁਣ ਇਹ ਹੱਥ ਜੋੜਦੇ 27 ਚ ਤੁਸੀਂ ਜੋੜਦੇ ਹੋ।
ਹਾਂ, ਇੱਧਰ ਇਹਨੂੰ ਆ ਜਾ।
ਜੋੜਾਂਗੇ।
ਪਰ ਰੌਲਾ ਤੇ ਇਹ ਆ ਨਾ, ਹੁਣ ਕਿਹਨੂੰ A B C D ਕਿਹਨੂੰ?
ਕਿਹਨੂੰ, ਹਾਂ।
ਹਾਲ ਤਾਂ ਸਾਰਾ ਦਾ ਇਹੋ ਹੀ ਆ।
ਨਹੀਂ, ਤੁਸੀਂ ਇਹ ਦੇਖੋ ਬਾਈ, 1947 ਤੋਂ ਲੈ ਕੇ ਅੱਜ ਤੱਕ ਦੇਸ਼ ਆਜ਼ਾਦ ਨੂੰ ਕਿੰਨਾ ਚਿਰ ਹੋ ਗਿਆ, ਅੱਜ ਵੀ ਸਾਡੇ ਲੋਕ ਹੜ੍ਹਾਂ ਨਾਲ ਹੜ ਰਹੇ ਆ। ਇਹਦਾ ਮਤਲਬ ਤੁਸੀਂ 80 ਸਾਲਾਂ 'ਚ ਸਿਰਫ ਤੇ ਸਿਰਫ ਪੰਜਾਬ ਨੂੰ ਲੁੱਟਣ ਦਾ ਕੰਮ ਕੀਤਾ। ਆ ਜਿਹੜੇ ਆ ਲੋਕ ਖੜੇ ਨੇ, ਆ ਦੱਸ ਰਹੇ ਨੇ ਵੀ ਇੱਕ ਬੰਦਾ ਨਹੀਂ ਇਹਨਾਂ ਤੱਕ ਆਇਆ, ਹੱਥ ਖੜੇ, ਜਿਵੇਂ ਬਾਪੂ ਜੀ ਦੱਸ ਰਹੇ ਸੀ ਵੀ ਉਹ ਕਹਿੰਦੇ ਭਾਈ ਸਾਡੇ ਪੱਲੇ ਹੈ ਨਹੀਂ ਕੁਝ। ਜੇ ਪੱਲੇ ਹੈ ਨਹੀਂ ਤਾਂ ਕੁਰਸੀਆਂ ਤੋਂ ਲਹਿ ਕੇ ਪਾਸੇ ਬਹਿ ਜਾਓ। ਤੁਹਾਨੂੰ ਕਿਸੇ ਨੇ ਕਿਹਾ ਹੈ?
ਅਸੀਂ ਤੇ ਆਨੇ ਵੀ ਭਾਰਤਮਾਲਾ ਇੱਕ ਕੰਢੇ ਕੰਢੇ ਬੰਨ੍ਹ ਦੋ, ਏਡੀ ਏਡੀ ਉੱਚੀ ਬੰਨ੍ਹਣ ਦਾ ਜੇ ਉਹਦੇ ਨਾਲ ਪਾਣੀ ਨਹੀਂ ਇੱਧਰ ਆਉਣਾ। ਭਾਰਤਮਾਲਾ ਹੀ ਬੰਨ੍ਹ ਦੋ ਉੱਥੋਂ ਤੱਕ।
ਸਹੀ ਗੱਲ, ਸਹੀ ਗੱਲ।
ਉਹਦੇ ਨਾਲ ਪਾਣੀ ਨਹੀਂ ਇੱਥੇ ਆਉਣਾ।
ਅੱਛਾ, ਉਹ ਪਾਕਿਸਤਾਨ ਦਾ ਬਾਰਡਰ ਹੈ ਬਿਲਕੁਲ ਜਿਹੜਾ ਦਿਖਾ ਰਹੇ ਸੀ।
ਉਹ ਸਾਹਮਣੇ ਚੌਂਕੀ।
ਹਾਂਜੀ। ਅੱਛਾ ਬਾਈ, ਹਾਂ ਦੱਸੋ ਹੁਣ ਕੀ ਕਹਿੰਦੇ?
ਇਹ ਦੋਹਰੀਆਂ ਮਾਰਾਂ ਜੀ ਸਾਨੂੰ ਇੱਥੇ, ਇੱਕ ਬਾਰਡਰ ਦੀ, ਇੱਕ ਆਹ ਹੜ੍ਹ ਦੀ। 23 ਚ ਆਇਆ, 25 ਚ ਆਇਆ ਤਾਂ ਪਖੰਡ ਹੀ ਬਣ ਗਿਆ। ਕੀ ਕਰਨਗੇ ਲੋਕ ਦੱਸੋ?
ਸਾਰਾ ਇੱਕ ਜਿਵੇਂ ਦੱਸ ਰਹੇ ਆ 1600। ਜੀ ਜੀ।
ਉਹਨਾਂ ਨਾਲ ਗੱਲ ਹੋਈ, ਆਂਹਦੇ ਤੁਸੀਂ ਦਰਿਆ ਦੀ ਪੈਲੀ ਆ ਤੁਹਾਡੇ ਕੋਲ, ਤੁਹਾਡੇ ਤਾਂ ਹੜ੍ਹ ਆਉਣਾ ਹੋਣਾ, ਸਾਡੇ ਕੋਲ ਦਰਿਆ ਦੀ ਪੈਲੀ ਆ, ਮਾਲਕੀਆਂ ਪੈਲੀਆਂ ਨੇ ਸਾਡੇ ਕੋਲ ਯਾਰ।
ਮਾਲਕੀ ਵਾਲਾ ਦੱਸੋ।
ਸਾਡੇ ਕੋਲ ਮਾਲਕੀਆਂ ਪੈਲੀਆਂ ਨੇ ਨਾ ਕਿ
ਅੱਛਾ, ਦੱਸੋ ਹੁਣ ਕੀ ਕਹਿਣਾ, 1600 ਕਿੱਲਾ ਖਤਮ ਹੋ ਗਿਆ, ਕਦੋਂ ਉੱਠਣਗੇ ਲੋਕ?
ਨਹੀਂ ਨਹੀਂ, ਮੈਂ ਤਾਂ ਹੈਰਾਨ ਆ, ਜਿੱਦਾਂ ਦੱਸਦੇ ਪਏ, ਕਹਿੰਦੇ ਵੀ ਇੱਥੇ ਕੋਈ ਲੀਡਰ ਆਏ ਸੀ, ਕਹਿੰਦੇ ਵੀ ਤੁਸੀਂ ਸੁੱਕੇ ਥਾਂ ਬੈਠੇ ਹੋ ਜਾਂ ਚਾਰਾ ਲੈ ਕੇ ਕਹਿੰਦੇ ਗਾਂਹ ਲੰਘ ਗਏ ਹੋ ਵੀ।
ਸੁੱਕੇ ਥਾਂ ਬੈਠੇ। ਉਹ ਮਾਮਾ, ਸੁੱਕੇ ਥਾਂ ਪਿੰਡ ਹੀ ਆ, ਬਾਕੀ ਸਾਰੀ ਫਸਲ ਤੇ ਐ ਪਾਸੇ ਪਈ ਆ।
ਤੇ ਤੁਸੀਂ ਆਏ, ਤੁਸੀਂ ਆਣ ਕੇ ਮੀਡੀਆ ਰਿਪੋਰਟਿੰਗ ਕੀਤੀ ਨਾ, ਕੋਈ ਮੀਡੀਆ ਵਾਲਾ ਵੀ ਕੋਈ ਨਹੀਂ ਇੱਥੇ ਆਇਆ।
ਹਾਂ ਹਾਂ
ਕੋਈ ਮੀਡੀਆ ਵਾਲਾ ਨਹੀਂ ਆਇਆ। ਤੁਸੀਂ ਅੱਜ ਆਣ ਕੇ ਇਹਨਾਂ ਲੋਕਾਂ ਦੀ ਸਾਰ ਪੁੱਛੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਇੱਥੇ ਕੋਈ ਨਹੀਂ ਆਣ ਕੇ ਵੜਿਆ ਵੀ ਜੇ ਕੋਈ ਆਖੇ ਤੁਹਾਨੂੰ ਮੀਡੀਆ ਵਾਲਾ, ਮੈਂ ਹੀ ਤੁਹਾਡੇ ਕੋਲ ਦੁੱਖ ਤੋਂ ਕਰੋ ਨਾ ਸਾਹਿਬ, ਜਿੱਥੇ ਡੀਸੀ ਜਾਂਦਾ ਉੱਥੇ ਮਗਰ ਮੀਡੀਆ ਵਾਲਾ ਤੁਰਿਆ ਫਿਰਦਾ।
ਉਹ ਤਾਂ ਵਿਕਾਊ ਉਹ।
ਉਹਨਾਂ ਦੀ ਗੱਲ ਯਾਨੀ ਮੈਂ ਸਿੱਧੀ ਗੱਲ ਆ, 100 ਬੋਰਾ ਤੁਹਾਡੇ ਕੋਲ ਆਣਾ, ਠੀਕ ਆ? ਕੱਲ ਨੂੰ ਸੁੱਕ ਲੱਟ ਕਿੱਥੇ ਆ?
ਉਹ ਗਿਆ ਟਰਾਲੀ ਕੋਲੇ।
200 ਕੱਲ ਨੂੰ ਫੇਰ ਆਜੂ, ਲੋੜ ਹੋਈ ਫਿਰ ਭੇਜ ਦਾਂਗੇ, ਠੀਕ ਆ? 200 ਕੱਲ
ਅਸੀਂ ਤੁਹਾਨੂੰ ਆਨੇ, ਤੁਸੀਂ ਆਦੇ ਚੈਨਲ ਰਾਹੀਂ, ਤੁਹਾਡੇ ਲੋਕ ਵੇਂਹਦੇ ਨੇ ਚੈਨਲ ਚੂਨਲ, ਤੁਸੀਂ ਲੋਕਾਂ ਨੂੰ ਬੇਨਤੀ ਕਰੋ। ਸਰਕਾਰਾਂ ਕੁਛ ਨਹੀਂ ਕਰਨਾ, ਨਾ ਸਾਨੂੰ ਸਰਕਾਰਾਂ ਤੋਂ ਝਾਕ ਆ, ਸਰਕਾਰਾਂ ਕੁਛ ਨਹੀਂ ਕਰਨਾ, ਲੋਕ ਬਾਂਹ ਫੜਨੀ, ਲੋਕ ਹੀ ਆਣ ਕੇ ਫੜਨ।
ਯਾਨੀ ਕਿ ਇਹੀ ਆ, ਅੱਜ ਇੰਨਾ ਭਿਆਨਕ ਸਮਾਂ, ਸਾਡੇ ਪੰਜਾਬੀ ਇੱਕ ਦੂਜੇ ਦਾ ਸਾਥ ਦੇ ਰਹੇ, ਸਰਕਾਰ ਕੋਈ ਨਹੀਂ ਆ।
ਸਾਨੂੰ ਦੂਜੀ ਗੱਲ ਇੱਕ ਹੋਰ ਆ ਵੀ ਸਾਨੂੰ ਜਿਆਦੀ, ਅਸੀਂ ਕਿਸੇ ਤੋਂ ਇਹ ਨਹੀਂ ਆਂਦੇ ਸਾਨੂੰ ਕੋਈ ਰਾਸ਼ਨ ਦੇ ਜੇ, ਸਾਨੂੰ ਜਿਆਦੀ ਹਰੇ ਚਾਰੇ ਦੀ ਲੋੜ ਆ।
ਮਾਲ ਡੰਗਰ ਦੀ ਆ ਜ਼ਿਆਦਾ।
ਸਾਡੇ ਜਿਹੜਾ ਕੰਮ ਅੱਗੇ ਚੱਲਦਾ ਉਹ ਚੱਲੀ ਜਾਂਦਾ ਸਾਡਾ।
ਕਿਉਂ ਮੜਿਆ ਨੂੰ ਆਪਣੇ ਬੰਦੇ ਨੂੰ?
ਹਾਂ, ਮੈਂ ਵੀ ਬਾਈ, ਇਹ ਚ ਵੀ ਆਪਾਂ ਬੇਨਤੀ ਕਰ ਦਈਏ।
ਜਿਹੜਾ ਕਹਿੰਦਾ ਸੀ ਹੋਣਾ ਲੈ ਕੇ।
ਬਾਈ, ਪਿੰਡ ਕਿਹੜਾ ਸੀ ਇਹ?
ਮੁੱਠਿਆਂ ਵਾਲਾ ਜੀ।
ਪਿੰਡ ਮੁੱਠਿਆਂ ਵਾਲਾ, ਨੇੜੇ
ਨੇੜੇ ਆਰਫ ਕੇ।
ਨੇੜੇ ਆਰਫ ਕੇ। ਇੱਥੇ ਹਰੇ ਚਾਰੇ ਦੀ ਲੋੜ ਆ। ਜਿਹੜੇ ਸਾਡੇ ਮਾਲਵੇ ਚੋਂ ਲੋਕ ਆ ਰਹੇ ਆ, ਇਸ ਪਿੰਡ ਆਉਣ, ਐਡਰੈਸ ਮੈਂ ਦੱਸ ਦੂੰਗਾ। ਹਾਂਜੀ।
ਸਾਰਾ ਟੋਟਲ ਰਕਬਾ ਜਿਹੜਾ ਪੈਲੀ ਦਾ 100% ਹੀ ਉਹ ਡੁੱਬ ਗਈ ਹੈ।
ਡੁੱਬ ਗਿਆ, ਆਪਾਂ
ਇਸ ਪਿੰਡ ਦੀ। ਕੱਲਾ ਪਿੰਡ ਬਾਹਰ ਆ ਸੁੱਕੇ ਥਾਂ ਦੇ।
ਲਿਸਟ ਲੈ ਕੇ ਵੰਡ ਕੇ ਜਾਣ, ਮਤਲਬ ਕਿ।
ਹਾਂ, ਨਹੀਂ, ਆ ਹੈਗੇ ਆਪਣੇ ਸਿਆਣੇ ਬੰਦੇ ਹੈਗੇ ਆ।
ਅਸੀਂ ਨੰਬਰ ਇੱਕ ਦੋ ਬੋਲ ਦਿੰਨੇ ਆ, ਨੰਬਰਾਂ ਨਾਲ ਕੰਟੈਕਟ ਕਰ ਲੈਣ।
ਹਾਂ, ਆਹ ਗੱਲ ਚੰਗੀ ਆ। ਆ ਵੀ ਆ ਮੁੰਡਾ ਆ, ਇਹਨਾਂ ਨੂੰ ਫੋਨ ਕਰ ਲਿਓ। ਪਿੰਡ ਮੁੱਠਿਆਂ ਵਾਲਾ, ਨੇੜੇ ਆਰਫ ਕੇ, ਫਿਰੋਜ਼ਪੁਰ। ਹਾਂ ਬਾਈ, ਬੋਲ ਦਿਓ।
98765 98820, ਸਰਪੰਚ ਦੱਸ ਦੇ ਨੰਬਰ।
73474 37082।
ਤੁਸੀਂ ਸਰਪੰਚ ਹੋ?
ਇਹ ਸਾਬਕਾ ਸਰਪੰਚ।
ਸਾਬਕਾ ਸਰਪੰਚ ਆ।
ਨੰਬਰ ਬੋਲਦੇ ਯਾਰ, ਆ ਵੀਰ ਬੋਲਦੇ ਨੰਬਰ।
ਮੌਜੂਦਾ ਸਰਪੰਚ ਕਿਹੜੇ ਆ?
ਨੰਬਰ ਬੋਲਦੇ ਯਾਰ।
98150 16908।
ਇੰਨੀ ਗੱਲ ਸੁਣੀ ਕਿਸੇ ਮੀਡੀਆ ਵਾਲੇ ਵੀ ਇੰਨੀ ਗੱਲ ਨਹੀਂ ਆਣ ਕੇ ਸੁਣੀ। ਆਹ ਪਹਿਲਾ ਚਾਂਸ ਆ।
ਵੀਰ ਜੀ, ਅਸੀਂ ਸਿਰਫ ਸੁਣਨੇ ਨੇ ਗੇ। ਹਾਂ, ਮੈਂ ਕਿਹਾ 100
ਨਹੀਂ ਤਾਂ ਪਿਛਲੇ ਸਾਹਿਬ ਤੇਜ਼ ਵੀ ਆਉਂਦੇ ਰਹੇ ਜੀ।
100 ਗੱਟਾ ਆ ਗਿਆ, 200 ਕੱਲ ਨੂੰ ਹੋਊਗਾ। ਆਹ ਮੁੰਡਾ ਲੈ ਕੇ ਕਿੱਥੇ ਆਪਣਾ ਜੇ ਫੇਰ ਲੋੜ ਪਈ, ਨੰਬਰ ਲੈ ਲਿਓ, ਫੇਰ ਆ ਜਾਊਗਾ।
ਆ ਰਿਹਾ।
ਠੀਕ ਆ ਜੀ।
ਕੋਸ਼ਿਸ਼ ਕਰਾਂਗੇ ਅਸੀਂ ਨਾਲੇ, ਨਹੀਂ ਤਾਂ ਇਹ ਆਊਗਾ।
ਹੋ ਕੇ ਗਿਆ, ਸ਼ਾਇਦ ਤੈਨੂੰ ਪਤਾ ਹੋਵੇ, ਜਦੋਂ ਪਾਣੀ ਅਜੇ ਆਇਆ ਨਹੀਂ ਸੀ, ਜਦੋਂ
ਇਹ ਮੱਲਾਂ ਵਾਲਾ ਪਿੰਡ ਹੈ ਇਹਦਾ, ਇਹ ਤੁਹਾਡੇ ਕੋਲੇ ਪਹੁੰਚ ਜਾਊਗਾ। ਲਿਆਂਦਾ ਗੱਟਾ, ਆ ਗਈ ਟਰਾਲੀ? ਦਿਓ ਬਾਈ, ਸਰਪੰਚ ਨਾਲ ਕਰੋ ਗੱਲ ਇਹਨਾਂ ਨੂੰ ਜਿਵੇਂ ਹੈਗਾ। ਸੋ ਮੈਂ ਸਮਾਪਤੀ ਕਰ ਦਵਾਂ ਇੱਕ ਗੱਲ ਦੀ। ਇੱਕ ਮਿੰਟ ਬਾਈ, ਇੱਕ ਮਿੰਟ, ਸਮਾਪਤੀ ਕਰ ਲੈਣ ਦਿਓ। ਇੱਕ ਗੱਲ ਮੈਂ ਇਹ ਦੱਸ ਦਵਾਂ ਬਈ ਜਿਹੜੇ ਆ ਲੋਕ ਨੇ, ਇਹਨਾਂ ਦੀ 100% ਜ਼ਮੀਨ ਪਾਣੀ 'ਚ ਹੜ੍ਹ ਗਈ, ਸਾਰਾ ਪੱਠਾ ਲੱਤਾ, ਸਾਰੀ ਫਸਲਬਾੜੀ, ਸਭ ਕੁਝ ਹੜ੍ਹ ਗਿਆ, ਹੜ੍ਹ ਹੜ੍ਹ ਕੇ ਲੈ ਗਿਆ। ਸੋ ਪੰਜਾਬੀਓ, ਜਿਹੜੀ ਮਦਦ ਕਰਨੀ ਹੈ ਆਸ ਪਿੰਡ ਦੀ, ਕਿਉਂਕਿ ਆਪ ਆ ਕੇ ਕਰੋ, ਕਿਸੇ ਸਮਾਜ ਸੇਵੀ ਸੰਸਥਾ ਨੂੰ ਨਹੀਂ ਦੇਣੇ। ਸਭ ਮੈਂ ਤਾਂ ਕਹਿਣਾ ਜੇਬਾਂ ਭਰਨ ਤੇ ਲੱਗੇ ਨੇ।
ਇੱਥੇ ਇੱਕ ਹੋਰ ਗੱਲ ਜੇ, ਪਿੱਛੇ ਇੱਕ ਬੰਨੇ ਕਿਸੇ ਪੋਲੀਟੀਕਲ ਪਾਰਟੀ ਨੇ ਕੈਂਪ ਲਾਇਆ, ਦੂਜੇ ਬੰਨੇ ਕਿਸੇ ਨੇ ਲਾਇਆ।
ਅੱਛਾ।
ਉਹ ਜਿਹੜਾ ਕੋਈ ਆਉਂਦਾ, ਉਹ ਆਂਹਦਾ ਇੱਧਰ ਅਸੀਂ ਵੰਡਿਆ, ਦੂਜਿਆਂ ਦਾ ਅਸੀਂ ਵੰਡਿਆ। ਉਹ ਵੋਟਾਂ ਬਣਾਉਂਦੇ ਨੇ ਲੋਕ ਇੱਥੇ।
ਇੱਕ ਆਇਓ ਮਾੜਾ ਜਿਹਾ, ਇੱਕ
ਇਹ ਰਾਜਨੀਤੀ ਖੇਡੀ ਜਾ ਰਹੀ ਹੈ ਪਿਛਲੇ ਥਾਂ ਤੇ ਨਾ।
ਇਹ ਕਹਿੰਦੇ ਵੀ ਇੱਕ ਪਾਸੇ ਕਿਹੜੀ
ਪੋਲੀਟੀਕਲ ਪਾਰਟੀ ਨੇ ਕੈਂਪ ਲਾਇਆ, ਉਹ ਜਿਹੜਾ ਕੋਈ ਵੀਰ ਲੈ ਕੇ ਆਉਂਦਾ, ਉਹਨੂੰ ਪਿਆ ਕੇ ਚਾਹ, ਉਹਨੂੰ ਆਂਹਦਾ ਜੀ ਆ ਜਾਓ, ਲਾ ਦਿਓ ਇੱਥੇ।
ਤੁਸੀਂ ਲੈ ਕੇ ਉਹਨਾਂ
ਉਹ ਤਾਂ ਵੋਟਾਂ ਬਣਾਉਂਦੇ ਨੇ, ਤੁਸੀਂ ਹੁਣ ਲੈ ਕੇ ਆਏ, ਤੁਸੀਂ ਸਿੱਧੇ ਹੁਣ ਜੇ ਇੱਥੇ ਆਣੀ ਆਖੀਏ ਵੀ ਅਸੀਂ ਤਾਂ ਕਿਸੇ ਪਾਰਟੀ ਵੱਲੋਂ ਵੰਡ ਦਿਓ, ਗੱਲ ਗਲਤ ਆ ਨਾ।
ਮੈਂ ਉਹੀ ਗੱਲ ਕਹਿ ਰਿਹਾ, ਮੈਂ ਕੰਪਲੀਟ ਕਰ ਰਿਹਾ ਸੀ, ਤੁਸੀਂ ਇਹ ਗੱਲ ਦੇ ਵਿੱਚ ਬੋਲ ਦਿਓ। ਮੈਂ ਕਿਹਾ ਵੀ ਜੇ ਤੁਸੀਂ ਸਮਾਨ ਲਿਆਉਣਾ, ਇਹਨਾਂ ਨੂੰ ਸਿੱਧੇ ਆ ਕੇ ਮਿਲੋ, ਵਿੱਚ ਵਿਚੋਲੇ ਨਾ ਪਾਓ ਕੋਈ ਸੰਸਥਾ ਵਾਲੇ। ਮੈਂ ਸਿੱਧੇ ਸ਼ਬਦਾਂ 'ਚ ਕਹਿ ਦੇਣਾ, ਸਭ ਭਾਈ ਆਪਦੀਆਂ ਜੇਬਾਂ ਭਰਨ ਤੇ ਲੱਗੇ ਆ।
ਸਭ ਵੋਟਾਂ ਬਣਾਉਣ ਤੇ।
ਸੱਚ ਆ, ਕੋਈ ਵੋਟਾਂ, ਕੋਈ ਜੇਬਾਂ, ਜੇ ਤੁਸੀਂ ਰਾਹ ਗੱਲ ਕਰਦੇ ਸੀਗੇ, ਕਈਆਂ ਤੇ ਵਲੋਗਰ ਆਪਣੇ ਪੇਜ
ਗੱਲ ਬਣਦੀ ਵੀ ਉਹ ਜਦੋਂ ਲਵਾਉਂਦੇ ਨੇ ਨਾ, ਦੋ ਚੌਂ ਬੰਦਿਆਂ ਦੀਆਂ ਫੋਟੋਆਂ ਲਵਾ ਦਿੰਦੇ ਚੁਕਾਉਣ ਲੱਗਿਆਂ।
ਪੰਜਾਬੀਓ, ਸਿੱਧੀ ਮਦਦ ਕਰੋ, ਸਿੱਧੇ ਆ ਪਿੰਡਾਂ 'ਚ ਆਓ, ਇਹਨਾਂ ਲੋਕਾਂ ਕੋਲੇ ਆ ਕੇ। ਆ ਦਿਖਾਈ ਇੱਕ ਵਾਰੀ ਡਾਕਟਰ ਬਾਈ ਜੀ, ਇੱਕ ਮਿੰਟ, ਆ ਦਿਖਾ ਦੇ ਡਾਕਟਰ, ਆ ਸਾਰਾ ਦਿਖਾ ਦੇ ਕੀ ਹਾਲ ਹੈ। ਸੋ ਪੰਜਾਬੀਓ, ਸਿੱਧੇ ਇਹ ਪਿੰਡਾਂ 'ਚ ਆਓ, ਇੱਥੇ ਆ ਕੇ ਮਦਦ ਕਰੋ। ਤੁਹਾਡਾ ਸਾਰਿਆਂ ਦਾ ਧੰਨਵਾਦ, ਸਤਿ ਸ਼੍ਰੀ ਅਕਾਲ।